ਕਿੱਧਰੋਂ ਸ਼ੁਰੂ ਕਰਕੇ ਵੀਰੇ?
ਇਹ ਤੋਂ ਹੀ ਗੱਲ ਆ ਵੀਰੇ ਜਰਸੀ ਤੋਂ।
ਜਰਸੀ ਤੋਂ ਜੀ, ਠੀਕ ਆ। ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਓਰੀਜਨਲ ਸੂੰਦੀ ਵੀਰ।
ਸਮਾਂ ਕਿੰਨਾ ਲਊਗੀ ਜੀ?
ਸਮਾਂ ਵੀਰੇ ਇੱਕ ਹਫਤਾ ਬਾਕੀ ਆ ਬੱਚੀ ਦਾ ਬਾਕੀ।
ਤਿਆਰੀਆਂ ਜੀ ਆ।
ਹਾਂ, ਤਿਆਰੀਆਂ।
ਠੀਕ ਆ। ਤੇ ਕਿੰਨਾ ਪਿਆ ਜੀ ਦੁੱਧ ਜੀ?
ਇਹ ਪਲੂਣ ਦਿੱਤਾ ਵੀਰੇ ਤੇਰਾਂ ਕੁ ਲੀਟਰ।
ਠੀਕ ਆ ਜੀ।
ਹਾਂਜੀ।
ਬਾਕੀ ਐਕਟੀਆਰ ਦੁੱਧ ਸੇਵਾ ਦਾ।
ਬਾਕੀ ਵੀਰੇ ਸਮੀ ਪਲੀ ਬਹੁਤ ਐਤਕੀ ਐਤਕੀ ਦੁੱਧ।
ਨਿੱਗਰ ਬਹੁਤ ਆ ਜੀ।
ਚੱਲ ਆਪਾਂ ਗਰਮੀ ਕਰਕੇ ਤੇਰਾਂ ਹੀ ਕਹਿ ਕੇ ਦੇਵਾਂਗੇ, ਬਾਕੀ ਦੁੱਧ ਹੁੰਦਾ ਸੇਵਾ ਦਾ।
ਠੀਕ ਹੈ ਜੀ। ਬਾਕੀ ਦੁੱਧ ਹੁੰਦਾ ਸੇਵਾ ਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ। ਵਜਨ ਵਜੂਦ ਦੇ ਪੱਖ ਤੋਂ ਵੀਰੇ ਪੂਰੀ ਚੰਗੀ ਆ ਤੇ ਆਪਦੇ ਵਜਨ ਜਿੰਨਾ ਹੀ ਸੋਹਣਾ ਹਵਾਨਾ ਤਿਆਰ ਕਰੀ ਫਿਰਦੀ ਆ ਜੀ। ਦਿਨ ਜਿਹੜੇ ਆ ਪੰਜ ਸੱਤ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ ਜੀ। ਹਾਈਟ ਦੀ ਗੱਲ ਕਰਕੇ ਤਾਂ ਵੀਰੇ ਨਾਰਮਲ ਆ ਜਾਂਦੀ, ਪਹਿਲਾਂ ਦੱਸ ਦਿੰਨੇ ਆ। ਤੇ ਪੰਡਾਂ ਲਾਈ ਫਿਰਦੀ ਆ ਹਵਾਨੇ ਦੀਆਂ, ਗਿੱਠ ਵਾਂਗੂ ਤਾਂ ਹਜੇ ਢਿੱਲ ਆ ਜਾਂਦੀ ਆ ਜੀ।
ਬਹੁਤ ਸਾਫ ਵਾਲੇ ਵੀਰ ਯਾਰ ਬਈ, ਐ ਨਹੀਂ ਯਾਰ,
ਬਾਕੀ ਚੈੱਕ ਕਰ ਸਕਦੇ ਹੋ ਜੀ, ਸੋਹਣਾ।
ਐਂ ਬਹਿ ਜਾ, ਐ ਨਹੀਂ ਵੀ ਲੱਤ ਹਿਲਾ ਜੂਗੀ ਲੈ, ਬਾਹਲੀ ਠੰਡੀ ਹੋ ਜਾ, ਮਰਜੀ ਕੋਈ ਜਵਾਕ ਚੋਲੇ ਪਾਉਂਦੀ।
ਠੀਕ ਹੈ, ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਠੀਕ ਹੈ ਵੀਰੇ, ਠੰਡੀ ਸੀਲ ਆ। ਬਾਕੀ ਬਾਈ ਕਹਿੰਦਾ ਆਪਾਂ ਬਾਰਾਂ ਤੇਰਾਂ ਕਿਲੋ ਕਹਿ ਕੇ ਦੇਣਾ, ਕਿਉਂਕਿ ਸਮਾਂ ਵੀਰੇ ਗਰਮੀ ਦਾ, ਜੇ ਸਿਆਲ ਹੁੰਦਾ ਫਿਰ ਕਰਮ ਵਾਲੀ ਨੇ ਵੱਧ ਵੀ ਪਿਆ ਜਾਣਾ। ਮੇਨ ਗੱਲ ਆ ਜਿਹੜੀ ਸੀਲ ਸਲਾਗਾ, ਥਣਾਂ ਦੀ ਫੁੱਲ ਗਾਰੰਟੀ ਹੈ ਜੀ।
ਹਾਂ, ਬਾਕੀ ਵੀਰੇ ਯਾਰ ਜਿਹੜਾ ਬਾਈ ਭਰਾ ਲਊਗਾ ਨਾ, ਆਪਾਂ ਪਾਸ ਕਰਾ ਕੇ ਦੇਵਾਂਗੇ।
ਹੂੰ
ਬਾਕੀ ਮੇਰੇ ਲੋ ਮੈਂ ਸਿਉਣਾ ਕਰਕੇ ਲਿਆਂਦੀਆਂ ਚਾਰ ਪੰਜ ਪਸ਼ੂ ਆਪਣੇ ਕੋਲ, ਸਿਉਣਾ ਕਰਕੇ ਹੀ ਦੇਵਾਂਗੇ
ਇੱਥੋਂ ਆਪਣੇ ਘਰੋਂ ਪਾਸ ਕਰ। ਹਾਂ, ਇਹ ਤਾਂ ਗੱਲ ਹੈਗੀ ਆ। ਆਪਣੇ ਘਰੋਂ ਆ ਪਾਸ ਕਰਕੇ ਲੈ ਜੇ, ਸੂਇਆ ਨਾ ਚੋ ਕੇ ਲੈ ਜੇ, ਨਾ ਲਾਂਭਾ ਲੈਣਾ ਤੇ ਗਲਤ ਕੰਮ ਕਰਨ ਦੀ ਲੋੜ ਨਹੀਂ।
ਬਾਈ, ਚਵਾ ਕੇ ਦੇਵਾਂਗੇ ਬੈਠਾਂ ਆਪਾਂ ਸਾਰੀਆਂ।
ਠੀਕ ਆ।
ਹਾਂ
ਡਿਮਾਂਡ ਜਮਾ ਜਾਇਜ਼ ਜਿਹੜੇ ਲੈਣੇ ਹੀ।
ਵੀਰੇ, ਮੁੱਲ ਕਰਾਉਣ ਦਾ ਆਪਾਂ ਦੀ ਪੰਜਾਹ ਕਰਾ ਲਓ, ਬਵੰਜਾ ਕਰਾ ਲਓ, ਹਾਂ ਨਾ ਪੰਤਾਲੀ ਦੀ ਹੋ ਜੂਗੀ, ਵਿੱਚੋਂ ਲੈ ਹੋ ਜੂਗਾ ਮਾਨਤਾਨ।
ਹੂੰ ਹੋ ਜੂ ਥੋੜਾ ਕਰਨਾ। ਪੰਤਾਲੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ ਜੀ। ਬਾਕੀ ਨੰਬਰ ਸਕਰੀਨ ਤੇ ਚੱਲੂਗਾ। ਦੋ ਨੰਬਰ ਵੀ ਫਿਰ ਜਰਸੀ ਦਿਖਾ ਦਿੰਨੇ ਆ।
ਹਾਂ, ਦਿਖਾ ਦੇ
ਵੱਡੀ ਜਰਸੀ ਆ ਵੀਰੇ, ਕੋਈ ਪਹਿਲਾਂ ਦੱਸ ਦਿੰਨੇ ਆ। ਨਿੱਗਰ ਬਹੁਤ ਆ, ਵਜਨ ਬਹੁਤ ਆ।
ਵੀਰੇ, ਰੀਜਨਲ ਪੰਜਾਬ ਜਰਸੀ ਆ ਜਿਹਨੂੰ ਕਿਹਾ ਜਾਂਦਾ।
ਠੀਕ ਆ। ਤੇ
ਹਾਂ, ਹਜੇ ਮੰਨ ਕੇ ਚੱਲੋ ਇਹਦਾ ਹਫਤਾ ਹੀ ਇਹਦਾ ਬਾਕੀ ਹੈ।
ਡੇਟ ਮੁਤਾਬਕ।
ਹਾਂਜੀ
ਠੀਕ ਆ। ਕਿੰਨਾ ਪਿਆ ਜੂ ਕਰਮਾਂ ਵਾਲੀ?
ਵੀਰੇ, ਇਹਨਾਂ ਦਾ ਸਤਾਰਾਂ ਅਠਾਰਾਂ ਲੀਟਰ ਚਵਾਇਆ ਪਲੋਨ ਨੇ ਦੁੱਧ।
ਪਹਿਲੇ ਸੂਏ।
ਹਾਂ
ਠੀਕ ਆ। ਇੱਕ ਯਾਰ ਜਾਊ ਵੀ ਇਹਨੂੰ ਵੀਰੇ
ਵੀਰੇ, ਆਪਾਂ ਤਾਂ ਇੰਨਾ ਹੀ ਕਹਿ ਕੇ ਦਵਾਂਗੇ ਹਨਾ।
ਸਤਾਰਾਂ ਅਠਾਰਾਂ ਕਹਿ ਕੇ ਦੇਣਾ।
ਹਾਂ, ਹੋ ਸਕਦਾ ਬਾਈ ਇਹ ਕੱਸੇ ਵਾਲੇ ਘਰੇ ਜਾ ਕੇ ਚੌਵੀ ਪੱਚੀ ਵੀ ਚਵਾ ਸਕਦੀ ਹੈ।
ਠੀਕ ਆ, ਇਹ ਤਾਂ ਗੱਲ ਹੈਗੀ ਆ।
ਹੁਣ ਮੇਰੇ ਕੋਲੇ ਘਰੇ ਦੁੱਧ ਨੂੰ ਲਾਈਏ ਤੂੰ ਅੱਧੀ ਵੈੜ ਆ, ਬਾਈ ਕਿਲੋ ਦੁੱਧ ਚਵਾਈ ਜਾਂਦੀ ਹੈ।
ਠੀਕ ਆ।
ਇਹ ਤਾਂ ਵੈੜ ਗੁੰਦੀ ਪਈ ਹੈ ਚਾਰੇ ਪਾਸੋਂ।
ਨਿੱਗਰ ਪੂਰੀ ਆ, ਵਜਨ ਪੂਰਾ, ਬੇਲ ਪੂਰੀ ਆ ਜੀ, ਤੇ ਤਿਆਰੀ ਵੀ ਵੀਰੇ ਫੁੱਲ ਆ। ਚੈੱਕ ਕਰ ਸਕਦੇ ਹੋ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ।
ਕਈ ਭੈਣ ਭਰਾ ਕਹਿ ਦਿੰਦੇ ਆ ਬਾਈ ਜਰਸੀ ਲੈਣੀ ਆ, ਆਪਾਂ ਵੀਰੇ ਹਿਮਾਚਲ ਵਾਲੀ ਘਰੇ ਨਹੀਂ ਵਾੜਦੇ ਆ। ਫੁੱਲ ਵੱਡੀ ਸਾਈਜ਼ ਵੈੜ, ਅਮਰੀਕਨ ਗਾਂ ਜਿੱਡੀ।
ਅਮਰੀਕਨ ਗਾਂ ਜਿੱਡੀ ਆ, ਸਹੀ ਗੱਲ ਹੈ ਜੀ। ਬਾਕੀ ਕੱਲੀ ਕੱਚੀ ਕੱਚੀ ਆ।
ਸਫਾਈ ਬਹੁਤ ਆ ਵੱਛੀ ਦੀ, ਥਾਣ ਵੀ ਬਹੁਤ ਚੰਗਾ।
ਹਾਂ, ਸਫਾਈ ਬਹੁਤ ਆ, ਚਮਕ ਦਮਕ ਵਾਲੀ ਆ, ਐਨ ਹਵਾਨਾ ਵੇਂਜ ਨਾਲ ਭਰਿਆ ਪਿਆ ਜੀ। ਗਿੱਠ ਡੂੜ ਗਿੱਠ ਵਾਂਗੂ ਤਾਂ ਹਜੇ ਹਵਾਨੇ 'ਚ ਢੈਲੀ ਫਿਰਦੀ ਆ ਵੀਰੇ। ਲਗਭਗ ਹਫਤਾ ਲੈ ਜੂਗੀ। ਬਾਕੀ ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਵੀਰੇ, ਜਾਇਜ਼ ਜੀ ਡਿਮਾਂਡ ਜੀ।
ਹਾਂ ਵੀਰੇ, ਗਾਰੰਟੀ ਥਾਣ ਦਾ। ਵੀਰੇ ਗੱਲ ਸੁਣ ਲਾ, ਆਪਾਂ ਪਾਸ ਕਰਾ ਕੇ ਲਵਾਂਗੇ, ਭਾਵੇਂ ਮੇਰੇ ਘਰੇ ਦਸਾਂ ਬੰਦੇ ਤੇ ਜਿਹੜਾ ਭੈਣ ਭਰਾ ਲਊਗਾ ਨਾ, ਦਸਾਂ ਬੰਦੇ ਤੇ ਪਾਸ ਕਰਾ ਲੇ, ਘਰ ਦੀ ਮੇਰੀ ਗਾਰੰਟੀ ਹੈ।
ਹੂੰ ਆ ਦਸਾਂ ਤੋਂ ਪਾਸ ਕਰਾ ਕੇ ਲੈ ਜੇ, ਘਰ ਦੀ ਗਾਰੰਟੀ ਆ। ਇਹ ਜ਼ਰੂਰੀ ਹੁੰਦਾ ਕਿਉਂਕਿ ਵੀਰੇ ਜਦੋਂ ਥੱਬਾ ਰੁਪਈਆਂ ਦਾ ਲਾਉਣਾ ਤੇ ਆਪਾਂ ਨੂੰ ਪੰਜ ਸੱਤ ਸੌ ਦੇ ਤੇਲ ਨਾਲ ਬਾਹਲਾ ਫਰਕ ਨਹੀਂ ਪੈਂਦਾ ਹੈਗਾ।
ਹਾਂ
ਬਾਈ ਦੇ ਘਰੇ ਚਾਹੇ ਦਸ ਸਾਰੀ ਪਾਸ ਕਰ ਲਓ।
ਬਾਈ, ਗੱਲ ਇਉਂ ਆ, ਥਾਣ ਤੇ ਅੱਖ ਤੇ ਕੋਈ ਪਤਾ ਨਹੀਂ ਕਦੋਂ ਕਾਣਾ ਹੋ ਜਾਣਾ,
ਹੂੰ ਹਾਂ, ਇਹ ਤਾਂ ਗੱਲ ਸਹੀ ਆ, ਸੌ ਆਨੇ ਸੱਚੀ ਗੱਲ ਆ।
ਸਹੀ ਹੈ ਨਾ? ਕਿਉਂਕਿ ਆਪਾਂ ਬਾਈ ਸਾਹ ਵਾਲੀ ਚੀਜ਼ ਆਪਾਂ ਸਿਉਣੇ ਵਰਗੀ ਕਰਕੇ ਲਿਆਂਦੀ ਆ, ਇਹਨੂੰ ਨਗਦ ਰੁਪਈਏ ਗਿਣਾ ਕੇ ਜਾਂਦੇ ਆ।
ਆਪਾਂ ਜਦੋਂ ਲਈ ਆ ਪਹਿਲਾਂ ਦੋ ਵਾਰੀ ਪਾਸ ਕਰਕੇ ਲਿਆਂਦੀ ਆ,
ਹਾਂ ਬਾਈ, ਪਾਸ ਅਸੀਂ ਮੈਂ ਇਕੱਲਾ ਨਹੀਂ ਕਰਦਾ, ਮੇਰਾ ਪਿਓ ਵੀ ਕਰਦਾ ਨਾਲ, ਦੋਨੇ ਅਸੀਂ ਵਾਰੀ ਵਾਰੀ ਨੇ ਪਸ਼ੂ ਪਾਸ ਕਰਕੇ ਲੈਨੇ ਆ।
ਦੋ ਜਾਣੇ ਕਰਕੇ ਲਿਆਉਂਦੇ, ਕਈ ਵਾਰ ਉੱਨੀ ਇੱਕੀ ਨਾ ਰਹਿ ਜੇ। ਠੀਕ ਆ,
ਆਏਂ ਨਹੀਂ ਗੱਲ ਹੈ ਕਿ ਬਈ ਬਾਅਦ ਚ ਤਾਂ ਕੁਛ ਮਰ ਜੂ ਜੇ ਕੇਰਾਂ ਵਾਲੇ ਦੇ ਘਰੋਂ ਸਿਉਣਾ ਕਰਕੇ ਲਿਆਂਦੀ ਹੈ।
ਕੇਰਾ ਅਗਲੇ ਦੇ ਘਰ ਓਕੇ ਕਰਕੇ ਲਿਆਉਣੀ, ਬਾਅਦ ਚ ਅਗਲੇ ਦੇ ਕਰਮ।
ਬਾਕੀ ਬਾਕੀ ਬਾਬੇ ਦੀ ਕਿਰਪਾ, ਜਿਹੜਾ ਭੈਣ ਭਰਾ ਨੇ ਪਸ਼ੂ ਲੈ ਲਿਆ ਆਪਣੇ ਤੋਂ ਪੰਜਾਂ ਗਾਵਾਂ ਚੋਂ, ਥੱਲੋਂ ਨਾ ਗਾਂ ਦੇ ਠੋਠੂਗਾ ਵੀ ਆਹ ਗਾਂ ਦੇ ਥਣ ਚਾਹ ਨੁਕਸ
ਹੂੰ ਠੀਕ ਆ, ਜਾਇਜ਼ ਡਿਮਾਂਡ ਇਹਦੀ।
ਇੰਨਾ ਮਾਣ ਹੈਗਾ। ਡਿਮਾਂਡ ਵੀਰੇ ਯਾਰ ਵੈੜ ਕੱਚੀ ਆ ਹਜੇ, ਚਲ ਆਪਾਂ ਦਿਖਾਉਣੀ ਸੀ ਜਾਂ ਵੀਡੀਓ ਦਿਖਾਤੀ ਆ, ਮੁੱਲ ਇਹਦਾ ਫੋਨ ਤੇ ਹੀ ਕਰਾਂਗੇ, ਸਮਾਂ ਲਊਗੀ ਵੈੜ।
ਹਾਂ ਹਾਂ, ਸਮਾਂ ਲੈ ਜੂ ਹਜੇ ਖੁੱਲਾ ਲੈ ਜੂ, ਜਿੱਦੇ ਤਿਆਰ ਹੋਈ ਉਹਦੇ ਦੀ ਗੱਲਬਾਤ ਫਿਰ ਉਹਦੇ ਹੋਰ ਹੋਊਗੀ।
ਹਾਂ, ਫੋਨ ਤੇ ਮੁੱਲ ਕਰਾਂਗੇ। ਅਸਲ 'ਚ ਨਾ ਵੀਰੇ ਸਵਾਦ ਹੀ ਫੇਰ ਹੁੰਦਾ ਜਾਂ ਸੋਇਆ ਉਸ ਹੋਵੇ ਜਾਂ ਚਾਹੇ ਤਿਆਰੀ 'ਚ ਹੋਵੇ।
ਹਾਂ, ਜਮਾਂ ਡਾਲਿਆਂ ਤੇ ਹੋਵੇ।
ਹਾਂ,
ਆ ਵੀਰੇ ਡੱਬੀ ਵਹਿੜ ਆ ਗਈ ਆ, ਫੁੱਲ ਵੱਡੀ, ਸੂਆ ਕਿੰਨਵਾਂ ਜੀ, ਕਦੋਂ ਸੂਈ ਹੈ ਜੀ?
ਇਹ ਰੀਜਨਲ ਦੂਜਾ ਸੂਆ ਵੈੜ ਵੀਰੇ, ਇਹ ਕੱਲ ਸ਼ਾਮ ਦੀ ਸੂਈ ਆ, ਮਗਰ ਵੱਛੀ ਬਹੁਤ ਚੰਗੀ ਆ ਗਈ, ਪੈਂਕ ਨੋਜ ਵਾਲੀ।
ਬੱਚੀ ਬੜੀ ਚੰਗੀ, ਮਿਲਿਆ ਕੋਈ ਰਿਕਾਰਡ ਜੀ ਇਹਦਾ ਬੱਚੀ ਦਾ? ਬੱਚੀ ਆਪਾਂ ਦਿਖਾ ਦਿੰਨੇ ਆ, ਚੈੱਕ ਕਰੋ,
ਯਾਰ ਸੀਮਨ ਮੈਨੂੰ ਦਿੱਤਾ ਉਹਨਾਂ ਨੇ, ਦੂਜੀ ਆ ਇਹ ਚਾਲੀ ਚਾਰ ਤੇਤੀ ਦੀ ਆ, ਪੈਂਕ ਨੋਜ ਆ, ਕੁਆਲਿਟੀ ਬਹੁਤ ਆ ਬੱਚੇ ਦੀ
ਕੁਆਲਿਟੀ ਭਾਲੀ ਆ ਹਨਾ, ਜਮਾ ਉਂਗ ਦੋ ਉਂਗਲਾਂ ਦਾ ਹੀ ਕਰਨਾ। ਪ੍ਰਿੰਟ ਬਾਹਲਾ ਸੋਹਣਾ ਆਇਆ ਜਿਹੜਾ ਮੇਨ ਚੱਕਰ, ਪ੍ਰਿੰਟ ਦਾ ਹੱਦੋਂ ਵੱਧ ਸੋਹਣਾ ਆ ਗਿਆ ਜੀ।
ਬਾਈ। ਕਈ ਨਾ ਭੈਣ ਭਰਾ ਬਾਈ ਜਿਹੜੇ ਬੰਦੇ ਠਰ ਗਏ, ਉਹ ਟੀਕਾ ਬਹੁਤ ਚੰਗਾ ਲਵਾਉਂਦੇ ਆ, ਪੈਸਾ ਨਹੀਂ ਵੇਂਦੇ।
ਚੰਗਾ, ਹਾਂ,
ਹੁਣ ਇੱਕ ਨੰਬਰ ਟੀਕਾ ਲੱਗਿਆ ਵਾ, ਦੁੱਧ ਪਿਆਉਣ ਦਾ ਵੀ ਸਵਾਦ ਆ ਜਾਨਵਰ।
ਦੁੱਧ ਪਿਆਉਣ ਦਾ ਜਿੱਦੇ ਤਿਆਰ ਹੋਈ ਉਹਦੇ ਕਰਾ ਵੀ ਗੱਲਾਂ ਦੇਣੀ ਆ, ਸਾਂਭਣ ਦਾ ਫਾਇਦਾ ਵੀ ਹੋਊਗਾ।
ਹਾਂ
ਤੇ ਬਈ ਜੇਰ ਦੀ ਕੰਪਲੀਟ ਆ ਜਮਾ,
ਬਾਈ, ਵੀਡੀਓ ਮੇਰੇ ਫੋਨ 'ਚ ਪਈ ਆ, ਇਹ ਮੇਰੇ ਵੈੜ ਸੂਈ ਹੈ ਘਰੇ, ਇਹਦੀ ਵੀਡੀਓ ਮੈਂ ਜਿਹੜਾ ਭੈਣ ਭਰਾ ਲੂ ਆਪਾਂ WhatsApp ਨਾਲ ਦੀ ਨਾਲ ਹੀ ਕਰ ਦਾਂਗੇ।
ਆਪਣੇ ਕੋਲੋਂ ਲੈ ਲੈ, ਪਹਿਲਾਂ ਵੀਡੀਓ ਲੈ ਲੈ। ਹਾਂ ਹਾਂ, ਸੌਦਾ ਭਲਾ ਬਾਅਦ ਚ ਕਰ ਲੈ, ਪਹਿਲਾਂ ਵੀਡੀਓ ਦੇਖ ਲਵੇ।
ਹਾਂ, ਚਿੱਟਾ ਜਾਲਾ ਮਾਰਦੀ ਵੀਰੇ, ਪਾਣੀ ਵਰਗਾ, ਅੰਦਰੋਂ ਜਮਾ ਸਾਫ ਆ ਬੱਚੀ।
ਠੀਕ ਆ, ਠੀਕ ਆ, ਠੀਕ ਆ। ਕਿੰਨਾ ਬੋਲਾ ਕੱਢਿਆ?
ਬੋਲਾ ਬਈ ਮੰਨ ਕੇ ਚਲੋ ਨੌ ਦਸ ਕਿਲੋ ਤਿਆਰ ਆ ਇਸ ਟਾਈਮ, ਥੱਲੇ ਛੱਡ ਗਈ।
ਨੋ, ਥੱਲੇ ਛੱਡ ਕੇ।
ਹਾਂ, ਦੁੱਧ ਤੈਨੂੰ ਦੱਸ ਦੇਣਾ ਪਲੂਣ ਸਤਾਰਾਂ ਅਠਾਰਾਂ ਲੀਟਰ ਕਹਿ ਕੇ ਦਿੱਤੀ ਉਹਨਾਂ ਨੇ, ਇੱਕ ਤੇ ਇੰਨਾ ਕੁ ਤਾਂ ਆਰਾਮ ਨਾਲ ਪਿਆ ਦੂਗੀ।
ਠੀਕ ਆ, ਥਣਾਂ ਦੀ ਕਰ। ਠੀਕ ਆ,
ਬਾਕੀ ਫਾਰਮ ਵਾਲੀ ਵੱਡੀ ਆ, ਕੋਈ ਛੋਟੀ ਮੋਟੀ ਹੈ ਨਹੀਂ।
ਵੱਡੀ ਵੈੜ ਆ ਵੀਰੇ, ਥਣ ਚੈੱਕ ਕਰ ਸਕਦੇ ਹੋ, ਪੂਰੇ ਟੌਪ ਦੇ ਲੱਗੇ ਵੇ।
ਥਾਣ ਦਾ ਵੀਰੇ ਪੂਰਾ ਮੁੱਠੀ ਆ, ਥੋੜਾ ਜਿਹਾ ਨਾ ਭਲ ਚ ਆਇਆ ਵਾ ਥਣ, ਉਹ ਥਣ ਚ ਹੱਥ ਚ ਆ ਜਾਂਦਾ, ਮੁੱਠੀ ਚ ਆ ਜਾਂਦਾ।
ਭਲਾਂ ਚ ਕਰ ਹੀ ਜਾਂਦਾ ਵੀਰੇ ਪਹਿਲੇ ਦੂਜੇ ਸੂਏ, ਥੋੜੀਆਂ ਜਿਹੀਆਂ ਭਲਾਂ ਕਰੀ ਫਿਰਦੀ ਆ, ਸੋਹਣਾ ਫਿਟਨੈਸ ਵਾਲਾ ਹਵਾਨਾ। ਨੌ ਦਸ ਕਿਲੋ ਬਾਈ ਦਸ ਦਾ ਕੇ ਬੌਲੀ ਰੈਡੀ ਆ ਜੀ, ਪ੍ਰੋਪਰ ਖਾਲੀ ਨਹੀਂ ਹੋਈਗੀ। ਤੁਹਾਨੂੰ ਵੀ ਪਤਾ ਬਈ ਚਵਾਈ ਪਹਿਲੀ ਚਵਾਈ ਚ ਤਾਂ ਆਪਾਂ ਥੋੜਾ ਹੀ ਕੱਢਦੇ ਹੁੰਨੇ ਆ, ਦੂਜੀ ਚ ਥੋੜਾ ਘਣਾ ਵੱਧ ਕੱਢ ਲਈਦਾ।
ਆਇਆ ਪਤਾ
ਜਦੋਂ ਭਲਾ ਭੁਲਾ ਲੈ ਗਿਆ, ਕਣਕ ਕੁਣ ਚੱਲ ਗਿਆ ਦੁੱਧ ਤੇ ਤਾਂ ਵੀਰੇ ਉਦੋਂ ਆਉਣਾ। ਜਿਹੜੇ ਹਿਸਾਬ ਨਾਲ ਵੇਲ ਕੱਦ ਆ ਜੀ, ਦੁੱਧ ਚੰਗਾ ਪਾਊ ਤੇ ਫਾਇਦਾ ਵੀਰੇ ਇੱਕ ਤੁਹਾਡਾ ਬਹੁਤ ਵੱਡਾ ਹੋ ਜਾਣਾ, ਤੁਹਾਨੂੰ ਬੱਚਾ ਬਾਹਲਾ ਟੌਪ ਦਾ ਮਿਲ ਜਾਣਾ। ਮਗਰ ਮਿਹਨਤ ਅਗਲੇ ਨੇ ਕੀਤੀ, ਚਲੋ ਕਿਸੇ ਕਾਰਨ ਅਗਲੇ ਨੇ ਵੇਚਤੀ।
ਬਾਈ ਗੱਲ ਸੁਣ ਲਾ, ਜਦੋਂ ਇਹਦਾ ਵੱਛੀ ਦਾ ਸਮਾਂ ਆਉਣਾ ਨਾ, ਉਦੋਂ ਗਾਂ ਡੂਢ ਲੱਖ ਤੇ ਜਾ ਵੜਨੀ ਆ।
ਹਾਂ, ਸਹੀ ਗੱਲ ਆ, ਬੈਟਰੀ ਲੈ ਕੇ ਲੱਭਣ ਵਾਲੀ ਗੱਲ ਹੋ ਜਾਣੀ ਆ ਉਦੋਂ।
ਹਾਂ, ਕੋਈ ਬਾਈ ਭੈਣ ਭਰਾ ਕੋਈ ਸਾਂਭਦਾ ਨਹੀਂ ਜਾਨਵਰ, ਹੁਣ ਲੋਕ ਸਾਂਭਣ ਵਾਲੇ ਪਾਸੇ ਹੁਣ ਹੋਏ ਆ।
ਹਾਂ, ਹੁਣ ਲੋਕੀ ਸਾਂਭਣ ਵਾਲੇ ਪਾਸੇ ਬਹੁਤ ਹੋ ਗਏ
ਅੱਗੇ ਲੋਕਾਂ ਨੇ ਬਾਈ ਟੌਪ ਟੌਪ ਦੀਆਂ ਵੱਛੀਆਂ ਫਰੀ ਫੜਾਤੀਆਂ ਸੀ, ਹੁਣ ਉਹੀ ਵੱਛੀ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦੀ ਵਿਕੀ ਜਾਂਦੀ ਹੈ।
ਆ, ਮਿਲਦੀ ਨਹੀਂ ਬਾਈ, ਉਹ ਵੀ ਨਹੀਂ ਮਿਲਦੀ, ਪੂਰੀ ਨਹੀਂ ਆ ਰਹੀ ਵੱਛੀ।
ਹਾਂ,
ਇਹ ਸਮਾਂ ਆਊਗਾ ਜੀ ਆਪਣੀ ਭਲਾ ਕੋਈ ਵੀਡੀਓ ਸਾਂਭ ਕੇ ਰੱਖ ਲਿਆ, ਅੱਜ ਤੋਂ ਦੋ ਸਾਲਾਂ ਨੂੰ ਪਸ਼ੂ ਚੰਗੇ ਨਿਕਲਣਗੇ ਤੇ ਕੀਮਤ ਅੱਜ ਨਾਲੋਂ ਡਬਲ ਹੋ ਜਾਣੀ।
ਹੋਣੀ ਆ ਬਾਈ, ਜੇ ਸਾਂਭ ਲੈਣਗੇ ਚੰਗੇ ਲੈਣਗੇ, ਨਹੀਂ ਗਾਂ ਲੈਣੀ ਮੁਸ਼ਕਲ ਹੋ ਜਾਣੀ। ਮੈਂ ਤਾਂ ਸਮਝ ਲੈ ਹੋਣੀ ਫੀਮ ਬਣੀ ਪਈ ਹੈ।
ਮੈਂ ਤਾਂ ਗਏ, ਮੈਂ ਤਾਂ ਗਈ ਵੀਰੇ, ਮੈਂ ਮਾੜੇ ਬੰਦੇ ਦੇ ਛੱਡ ਕੇ ਤਕੜੇ ਬੰਦੇ ਦੇ ਹੱਥੋਂ ਵੀ ਗਈ ਵੀਰੇ।
ਮੈਂ ਵਾਲਾ ਕਾ ਗਰੀਬ ਬੰਦਾ ਕਿੱਥੋਂ ਮੱਝ ਲੈ ਲੂਗਾ ਯਾਰ। ਹਾਂ,
ਗਿਣਤੀ ਦੇ ਬੰਦੇ ਰਹਿ ਗਏ ਜਿਹੜੇ ਮੈਂ ਤਾਜ਼ੀ ਲੈ ਸਕਦੇ ਆ, ਤੇ ਨਹੀਂ ਤੁਹਾਨੂੰ ਪਤਾ ਹੀ ਆ।
ਬਾਕੀ ਬਾਈ ਥਾਂ ਲੈ ਵੀ ਦੀ ਪਲੇਅਰ ਵੇਖ ਵੱਛੀ ਕਿੰਨੀ ਹੈ, ਐ ਪੂਰੀ ਪਈ ਇੱਕੋ ਹੀ ਐ।
ਲਓ ਜੀ, ਠੀਕ ਆ, ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ।
ਮੇਰੇ ਮੁੱਲ ਪੈਂਹਠ ਆ, ਸੱਠ ਤੋਂ ਇੱਕ ਹਜ਼ਾਰ ਛੋੜ ਕਰੂੰਗਾ।
ਹੂੰ ਨਾਟ ਦੀ ਆਫਰ ਹੀ ਆ।
ਨਾਟ ਦੀ ਵੱਛੀ ਆਫਰ ਹੀ ਹੈ ਵੀਰੇ, ਆ ਭਾਅ ਨਹੀਂ ਮਿਲਣਾ ਜਿੱਥੇ ਮਰਜ਼ੀ ਭੱਜ ਲੈ ਲੋਕ ਕਰੋੜ ਦੀਆਂ ਵਹਿੜਾਂ ਦਾ ਪਝੱਤਰ ਪਝੱਤਰ ਮੰਗ ਲੈਂਦੇ ਆ।
ਅੱਜ ਤੋਂ ਦੋ ਤਿੰਨ ਮਹੀਨਿਆਂ ਨੂੰ ਵੱਛੀ ਵੇਚਣੀ ਹੋਵੇ, ਆਪਾਂ ਕਹਿੰਦੇ ਨੇ ਜਿੰਨੇ ਰੁਪਈਆਂ ਦੀ ਮਰਜ਼ੀ ਵੇਚ ਲਵੇ, ਕੱਲੀ ਵੱਛੀ ਖਾਲੀ।
ਹਾਂ,
ਤਿੰਨ ਨੰਬਰ ਨਗ ਆ ਗਿਆ ਵੀਰੇ, ਸੂਆ ਇਹਦਾ ਕਿੰਨਾ ਜੀ?
ਇਹ ਦੂਜਾ ਸੂਆ ਵਹਿੜ ਵੀਰੇ, ਇਹ ਸੂਈ ਆ ਕੱਲ ਕੱਲ ਦੀ ਕੋਈ ਸੂਈ ਆ ਸੁਬਾਹ ਦੀ ਲਿਆਂਦੀ, ਅਗਲੇ ਦੇ ਘਰੋਂ ਸੂਈ ਸਵਾਈ ਆ, ਮੇਰੇ ਘਰੇ ਨਹੀਂ ਸੂਈ।
ਇਹ ਕਦੋਂ ਸੂਈ ਹੈ ਜੀ? ਸੁਬਾ। ਅੱਛਾ, ਜੇਰ ਦੀ ਅਗਲੇ ਵੱਲੋਂ ਗਾਰੰਟੀ ਦਿੱਤੀ।
ਜੇਰ ਉਹਨਾਂ ਨੇ ਗਾਰੰਟੀ ਲਈ ਆ ਵੀਰੇ, ਉਹ ਸਾਫ ਆ ਵਹਿੜ, ਬੈਠੀ ਬੂਠੀ ਦਾ ਪਸ਼ੂ ਦਾ ਪਤਾ ਲੱਗ ਜਾਂਦਾ।
ਠੀਕ, ਮਾੜਾ ਮੋਟਾ ਗੰਦ ਪਹਿਲ ਨਹੀਂ ਛੱਡਦੀ ਹੈ।
ਨਹੀਂ ਨਹੀਂ, ਮਗਰ ਬੱਚਾ ਆ ਗਿਆ ਵੀਰੇ, ਉਹ ਬੈਠਾ
ਤੇ ਬੱਚਾ ਕੀ ਦਿੱਤਾ ਜੀ ਇਹਨੇ? ਠੀਕ ਆ, ਇਹਦੇ ਵੀ ਚੰਗਾ ਲੱਗਿਆ ਸੀ।
ਬਾਲਾ ਚੰਗਾ ਟੀਕਾ ਲੱਗਿਆ ਸੀ।
ਚਲ ਕਰਮੇਲ ਕਾਫ ਆ ਗਿਆ, ਪਿੰਕ ਨੋਜ਼ ਵਾਲਾ ਹੀ ਇਹਦੇ ਸੀਗਾ।
ਚਲੋ ਬੱਚਾ ਬੱਚੀ ਕਾ ਬਹੁਤ ਚੰਗੀ ਵਹਿੜ ਆ ਵੀਰੇ, ਇਹਨੇ ਦਿੱਤਾ ਵੀਹ ਬਾਈ ਲੀਟਰ ਦੁੱਧ ਪਲਾਉਣ ਨੇ।
ਤੇ ਠੀਕ ਆ, ਕਿੰਨਾ ਬੋਲਾ ਤਿਆਰ ਹੈ ਇਹਦੇ ਥੱਲੇ ਅੱਜ?
ਹਾਂ ਬਾਈ, ਮੰਨ ਕੇ ਚੱਲੋ ਯਾਰ ਬੋਲਾ ਮੈਂ ਅੱਠ ਨੌ ਲੀਟਰ ਚੋਇਆ ਅੱਜ ਥੱਲੇ ਛੱਡ ਕੇ।
ਥੱਲੇ ਛੱਡ ਕੇ
ਹਾਂ, ਕਾ ਕਾਲੇ ਸੁਬਾਹ ਦੀ ਸੂਈ, ਉਹ ਸ਼ਾਮ ਦੀ ਸੂਈ ਆ, ਸੂਈਆਂ ਇੱਕ ਦੇਣੀ ਵੀਰੇ, ਇੱਕ ਡੰਗ ਦਾ ਹਜੇ ਤੱਕ ਚਿੱਕੜਾ ਵਰਗਾ ਆਉਂਦਾ, ਖੱਟਾ ਖੱਟਾ ਬੋਲਾ।
ਨਹੀਂ, ਇੱਕ ਡੰਗ ਦਾ ਕਿ ਦੋਵਾਂ ਡੰਗਾਂ ਦਾ? ਠੀਕ ਆ, ਅੱਠ ਨੌ ਲੀਟਰ ਇੱਕ ਡੰਗ ਦਾ ਚੋਇਆ ਜੀ। ਬਾਕੀ ਚੈੱਕ ਕਰ ਸਕਦੇ ਹੋ, ਸੋਹਣਾ ਥਣਾਂ ਦਾ ਸਾਈਜ਼, ਗੁਲਾਬੀ ਥਣ, ਫਿਟਨੈਸ ਵਾਲਾ ਹਵਾਨਾ। ਥਣ ਆਪਾਂ ਤੁਹਾਨੂੰ ਚੈੱਕ ਵੀ ਕਰਵਾ ਦਿੰਦੇ ਆ। ਲਓ ਜੀ, ਕਰੋ ਚੈੱਕ ਥਣ, ਐਨ ਮੁੱਠੀ ਮੁੱਠੀ ਦਾ ਥਣ।
ਬਾਕ ਬਾਕੀ ਰੰਗ ਪ੍ਰਿੰਟ ਵੱਛੀ ਦਾ ਬਹੁਤ ਚੰਗਾ।
ਸੀਮਨ ਚੰਗਾ ਲੱਗਿਆ ਸੀ, ਚਲੋ। ਹਾਂ, ਰੰਗ ਪ੍ਰਿੰਟ ਪੂਰਾ ਚੰਗਾ, ਬੱਚੇ ਦਾ ਵੀ ਵੀਰੇ ਟੌਪ ਦਾ ਸੀਗਾ। ਚਲੋ ਬਰੀਡਰ ਰੱਖ ਲੈ, ਕੋਈ ਮਾੜਾ ਤਾਂ ਨਹੀਂ। ਕੁਆਲਿਟੀ ਤੁਸੀਂ ਦੇਖ ਸਕਦੇ ਹੋ।
ਆ ਜਾ ਪੁੱਤ। ਚਲੋ ਵੀਰੇ,
ਕਿੰਨਾ ਪਿਆ ਜੋ ਦੁੱਧ ਜੀ?
ਦੁੱਧ ਬੜਾ ਨਹੀਂ ਕਹਿੰਦਾ, ਤੇਈ ਚੌਵੀ ਕਿਲੋ ਤਾਂ ਬਈ ਆਰਾਮ ਨਾਲ ਚਵਾਊਗੀ ਮੌਜ ਨਾਲ।
ਖੁੱਲਾ ਹੀ। ਠੀਕ ਆ, ਜਾਇਜ਼ ਜੀ ਡਿਮਾਂਡ ਇਹਦੀ ਵੀਰੇ?
ਮੁੱਲ ਵੀਰੇ ਪਝੱਤਰ ਆ, ਸੱਤਰ ਚੋਂ ਮਾਨਤਾਨ ਕਰਾਂਗੇ, ਕੋਈ ਨਾ ਕਰ ਦਾਂਗੇ, ਫਿਰ ਮਾਨਤਾਨ ਖੁੱਲਾ ਕਰ ਦਾਂਗੇ।
ਹੂੰ ਜੋੜਾ ਲੈ ਜੇ ਸੱਜਣ ਕੋਈ। ਠੀਕ ਆ, ਸੱਤਰ ਹਜ਼ਾਰ ਰੁਪਏ ਜੋ ਮਾਨਦਾਨ ਹੋ ਜਾਊਗਾ ਜੇ ਕੋਈ ਜੋੜਾ ਲੈ ਜੇ ਤਾਂ ਖੁੱਲਾ ਡੁੱਲਾ ਮਾਨਦਾਨ ਹੋ ਜਾਊਗਾ। ਬੈਡ ਇਹ ਵੀ ਪੂਰੀ ਚੰਗੀ ਆ। ਇੱਕ ਬਾਈ ਕੋਲ ਲਾਸਟ ਪੰਜ ਨੰਬਰ ਤੇ ਗਰਮੀ ਵਾਲਾ ਤੋਹਫਾ, ਸੂਆ ਕਿੰਨਵਾਂ ਜੀ ਇਹਦਾ?
ਪਲੂਣ ਵੱਛੀ ਆ ਵੀਰੇ, ਪਹਿਲਾ ਸੂਆ ਚਾਰ ਦਿਨ ਦਾ।
ਬੱਚਾ ਹੀ ਆ,
ਹਾਂ, ਮਗਰ ਵੱਛੀ ਬਹੁਤ ਚੰਗੀ ਆ।
ਮਗਰ ਵੀ ਵੱਛੀ ਆ।
ਹਾਂ ਇਹ ਬਸ,
ਜਿਹੋ ਜਿਹਾ ਪ੍ਰਿੰਟ ਇਹਦਾ ਆਪਦਾ ਸੇਮ ਉਹੋ ਜਿਹਾ ਵੱਛੀ ਦਾ ਕਾਪੀ ਆ ਜਮਾ।
ਹਾਂ ਬੱਚਾ ਆਪਦੇ ਦੀ
ਤੇ ਜੇਰ ਦੀ ਕੰਪਲੀਟ ਆ ਵੀਰੇ।
ਜੇਰ ਦੀ ਓਕੇ ਵੀਰੇ, ਮੇਰੇ ਫੋਨ 'ਚ ਵੀਡੀਓ ਪਈ, ਆਪਣੇ ਘਰੇ ਬੈਠ ਸੂਈ ਆ ਅੱਜ।
ਇਹ ਘਰੇ ਸੂਈ, ਜਿਹਦੀ ਆਪਣੇ ਘਰੇ ਸੂਈ ਹੋ ਉਹਦੀ ਵੀਡੀਓ ਬਕਾਇਦਾ ਮਿਲੂਗੀ।
ਹਾਂਜੀ, ਉਹ ਐ ਨਾ ਬਾਈ ਜ਼ਿਮੀਂਦਾਰ ਨਹੀਂ ਰੱਖਦੇ ਚੋ ਮੰਨ ਕੇ ਜੇਰ ਪੈਂਠ ਰੂੜੀ ਤੇ ਮਾਰਦੇ ਆ, ਆਪਾਂ ਆਪਾਂ ਨੂੰ ਹੁੰਦਾ ਚੱਲ ਵਿਖਾਉਣੀ ਅਗਲੇ ਨੂੰ ਵੀਡੀਓ ਬਣਾ ਲਈ ਦੀ।
ਠੀਕ ਆ ਵੀਰੇ, ਇਹ ਤਾਂ ਗੱਲ ਹੈਗੀ ਆ, ਆਪਾਂ ਨੂੰ ਅੱਗੇ ਦਿਖਾਉਣੀ ਹੁੰਦੀ ਹੈ ਜੀ। ਠੀਕ ਆ ਵੀਰੇ, ਤੇ ਇਹਦੇ ਥੱਲੇ ਕਿੰਨਾ ਬੋਲਾ ਤਿਆਰ ਆ?
ਇਹਦੇ ਥੱਲੇ ਬਾਈ ਗਿਆਰਾਂ ਬਾਰਾਂ ਲੀਟਰ ਬੋਲਾ ਤਿਆਰ ਆ, ਤੀਜਾ ਦਿਨ ਆ ਸੂਈ ਨੂੰ ਅੱਜ।
ਤੀਜਾ ਦਿਨ ਹੋ ਗਿਆ। ਠੀਕ ਆ, ਥਣਾਂ ਦੀ ਗਾਰੰਟੀ ਆ।
ਥਣਾ ਦੀ ਓਕੇ ਆ ਵੀਰੇ, ਚਵਾ ਕੇ ਦੇਵਾਂਗੇ, ਠੰਡੀ ਸੀਲ ਦੀ ਗਾਰੰਟੀ ਹੈ, ਬਿਨਾਂ ਨਿਆਣੇ ਤੋਂ ਮੈਂ ਤਾਂ ਨਿਆਣਾ ਲਾਇਆ ਨਹੀਂ, ਆਈ ਚੋਈ ਹੈ।
ਠੀਕ ਆ ਵੀਰੇ, ਬਿਨਾਂ ਨਿਆਣੇ ਤੋਂ ਚਵਾ ਦਾਂਗੇ ਆਪਾਂ ਜਿਹੜਾ ਸੱਜਣ ਆਊਗਾ।
ਹਾਂ ਬਹੁਤ ਠੰਡੀ ਵੱਛੀ ਹੈ।
ਠੀਕ ਆ, ਚੰਗੀ ਆ ਵੱਛੀ ਵੀਰੇ, ਚਮਕ ਦਮਕ ਵਾਲੀ ਆ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਥਣ। ਬਾਕੀ ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ।
ਬਾਕੀ ਚੋਣ ਜਵਾਬ ਬਹੁਤ ਚੰਗਾ ਵੀਰੇ, ਪੋਲੀ ਧਾਰ ਆ, ਮੋਟੀ ਧਾਰ ਆ।
ਗੰਨੇ ਵਰਗੀ ਲੈ ਨਹੀਂ, ਪਲੂਣ ਨੇੜੇ ਨਹੀਂ ਲੱਗਣ ਦਿੰਦੀ।
ਹਾਂ ਐਂ ਬਹਿ ਜਾ, ਐਂ ਥੋੜਾ ਜਿਹਾ ਪੈਰ ਹਿਲਾ ਜੂਗੇ। ਨਹੀਂ ਨਹੀਂ ਬਾਈ, ਪਲੂਣ ਨਾ ਕਈ ਬੈੜਾਂ ਹਫਤਾ ਹਫਤਾ ਥੱਲੇ ਨਹੀਂ ਬਹਿਣ ਦਿੰਦੀਆਂ, ਪੌਲ ਮਨਾਉਂਦੀਆਂ ਇਹ ਵੱਛੀ ਦੇ ਐਂ ਫੇਰੇ ਚੱਲ।
ਹਾਂ, ਨਹੀਂ ਬਹਿਣ ਦਿੰਦੀਆਂ ਬਾਈ, ਬਾਲਟੀ ਰੱਖ ਕੇ ਚੋਂਦੀਆਂ ਨਹੀਂ, ਇਹਦੇ ਤਾਂ ਭਲਾ ਥੱਲੇ ਦੀ ਨੰਗੀ ਚੱਲ।
ਬਾਹਲੀ ਠੰਡੀ ਵੱਛੀ ਹੈ
ਜਾਇਜ਼ ਜੀ ਡਿਮਾਂਡ।
ਮੇਰੇ। ਮੁੱਲ ਸੱਠ ਆ, ਲੈਣ ਦੇਣ ਪਚਵੰਜਾ ਦੀ ਵੱਛੀ ਦਊਂਗਾ।
ਹੂੰ ਪਚਵੰਜਾ ਦੀ ਦੇ ਦਾਂਗੇ।
ਹਾਂ।
ਠੀਕ ਆ, ਮੁੱਲ ਸੱਠ ਹਜ਼ਾਰ ਰੁਪਿਆ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ। ਪਸ਼ੂ ਪੰਜਾ ਹੀ ਚੰਗੇ ਆ ਜੀ। ਵੀਡੀਓ ਤਾਂ ਲੰਬੀ ਹੋ ਗਈ ਤਾਂ ਕਿ ਤੁਹਾਨੂੰ ਹਰੇਕ ਪੱਖ ਤੋਂ ਪਸ਼ੂ ਦਿਖਾਇਆ ਜਾਵੇ ਜੀ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ ਬਾਈ ਦੇ ਘਰੇ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਆ। ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ।